ਹਾਂਜੀ, ਸਤਿ ਸ੍ਰੀ ਅਕਾਲ। ਕੁੜੀ ਲੰਘ ਗਈ ਉਹ ਕਹਿਣ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਆਪਾਂ ਸ਼ੁਰੂ ਕਰਿਆ ਬਲੌਗ ਵਾਲਾ ਨਵਾਂ ਨਵਾਂ ਕੰਮ। ਕਿਸੇ ਨੂੰ ਚੰਗਾ ਮਾੜਾ ਗਲਤ ਮਲਤ ਕੁਛ ਕਹਿ ਦਿੱਤਾ ਹੋਵੇ ਵੀਰੋ, ਮਾਫ ਕਰਨਾ। ਪਹਿਲੀ ਮਾਫੀ ਮੰਗ ਲੈਂਦੇ ਆਪਾਂ, ਬਾਅਦ 'ਚ ਵੀ ਤਾਂ ਮੰਗਣੀ ਹੀ ਹੈ। ਤੇ ਆਪਣੇ ਨਾਲ ਆਪਣਾ ਵੀਰ ਖੁਸ਼ੀਆ ਧੀਮਾਨ ਤੇ ਆਪਣਾ ਵੀਰ, ਇਹਨੇ ਆਪਾਂ ਨੂੰ ਕੰਮ ਲਾਇਆ ਇਹ ਵਾਲਾ, ਇਹ ਕਹਿੰਦਾ ਵੀ ਇਹੀ ਕੰਮ ਕਰਨਾ ਆਪਾਂ ਨੇ। ਚਲੋ ਮੈਂ ਕਿਹਾ ਦੇਖ ਲੈਂਦੇ ਕਰਕੇ ਵੀ ਕਿਵੇਂ ਦਾ ਕੰਮ ਹੈ, ਸਾਂਝੀਆਂ ਕਰਾਂਗੇ ਇਹ ਭਾਈ ਤੁਹਾਡੇ ਨਾਲ ਗੱਲਾਂ ਬਾਤਾਂ। ਚਾਰ ਤਾਂ ਜਣੇ, ਸਾਂਝੀਆਂ ਕਿਹਦੇ ਨਾਲ ਕਰਨੀ
ਕਹਿੰਦੇ ਆ।
ਹਾਂਜੀ, ਆਪਾਂ ਆਏ ਆ ਯਾਰ ਅਣਮੁੱਲੇ ਹੱਬ। ਆ ਦੇਖੋ ਆਪਣੇ ਭਾਈ ਸਾਰੇ ਆਏ ਹੋਏ ਆ ਉਰੇ, ਦੇਖ ਲਓ ਭਾਈ। ਹਾਂ ਵੀਰੇ, ਦੱਸੋ ਜੀ, ਕੱਪੜੇ ਲੈਣਾ ਇਹਦੇ?
ਘੰਟਾ ਹੋ ਗਿਆ ਜੀ ਸਾਨੂੰ ਆਇਆਂ ਨੂੰ।
ਅੱਛਾ ਜੀ।
ਹੁਣ ਆਇਆ ਜੀ, ਹਲੇ ਝਾੜੂ ਪੋਚਾ ਕਰਨਾ ਜੀ, ਹਲੇ ਘੰਟਾ ਹੋਰ ਲੱਗੂ।
ਇਹਦੇ ਬਾਅਦ ਅਸੀਂ ਕੱਪੜੇ ਦੇਖਣੇ ਆ।
ਫਿਰ ਕੱਪੜੇ।
ਅੱਛਾ ਵੀਰ, ਤੁਸੀਂ ਵੀ ਲੈਣਾ ਇਹਦੇ ਜੀ?
ਹੋਰ ਕਿਆ ਯਾਰ, ਮੈਂ ਤਾਂ ਆਇਆ ਹੁਣੇ ਆ 10 ਮਿੰਟ, ਮੈਨੂੰ ਕਹਿੰਦਾ ਵੀਰੇ ਖੜ੍ਹ ਜਾ, ਪਹਿਲਾਂ ਝਾੜੂ ਮਾਰਨ ਦੇ।
ਅੱਛਾ, ਇਹਦਾ ਔਖਾ ਕੰਮ ਹੈ ਨਾ।
ਪਤਾ ਨਹੀਂ ਯਾਰ ਕਿਵੇਂ ਕਿਆ।
ਆ ਬਾਈ ਆਇਆ ਹੀ ਰਹਿੰਦਾ ਹੈ ਨਾ।
ਹਾਂ, ਉਹ ਕਹਿੰਦੇ ਮਾਲ ਲੈਣ ਗਿਆ ਪਤਾ ਜੀ।
ਮਾਲ?
ਪਠਾਨਕੋਟ।
ਅੱਛਾ, ਪਠਾਨ। ਬਈ ਇਹ ਤੇਰੀ ਯਾਰ ਸੇਮ ਹੀ ਆ ਯਾਰ, ਆਹ ਹੁੱਡੀ ਹੈ ਬਾਈ ਦੇ ਕੋਲ।
ਉਹ ਫਿਰ ਆਏ ਆ ਨਾ, ਉਹ ਆ ਜੀ।
ਕਿਆ ਹੈ ਜੀ?
ਕਿਆ ਹੁੰਦੇ ਆ, ਬੈਸਟ ਕਿਆ ਹੁੰਦੇ ਆ, ਉਹ ਵੀ ਪ੍ਰਮੋਟਰ।
ਆ ਕੋਈ ਝਾੜੂ ਚੱਲਦਾ।
ਯਾਰ ਅਣਮੁੱਲੇ ਹੱਬ ਬਸੀ ਪਠਾਣਾ।
ਚੱਲ।
ਰਾਧਾ ਸਵਾਮੀਆਂ ਕੋਲ।
ਰਾਧਾ
ਦੇ ਨਾਲ ਉੱਥੇ ਮੁੰਡੇ ਦੀ ਸ਼ੋਰੂਮ ਹੈ ਇਹਦਾ। ਤੇ ਕੱਪੜੇ ਚੈੱਕ ਕਰੋ।
ਉਹ ਸਾਡੇ ਕਲਕੱਤੇ ਵਾਲੇ ਆਏ ਭਾਈ।